ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਵੇਂ ਮੁਲਕਾਂ ਦੇ ਵਿੱਚ ਬਣੀ ਤਣਾਅ ਦੀ ਸਥਿਤੀ ਅਤੇ ਜੰਗ ਦੇ ਹਾਲਾਤਾਂ ਦੇ ਚੱਲਦੇ ਹੋ ਰਹੀ ਬੰਬਬਾਰੀ ਅਤੇ ਗੋਲੀਬਾਰੀ ਦੇ ਚੱਲਦਿਆਂ ਹੁਣ ਲੋਕਾਂ ਦੇ ਵਿੱਚ ਜਿਹੜਾ ਕਿ ਸਹਿਮ ਉਹ ਬਣਿਆ ਹੋਇਆ ਤੇ ਸਿੱਖ ਪਰਿਵਾਰਾਂ ਉੱਪਰ ਮੌਤ ਦਾ ਖਤਰਾ ਮੰਡਰਾ ਰਿਹਾ, ਜੋ ਜਿੱਥੇ ਇਹਨਾਂ ਹਮਲਿਆਂ ਦੇ ਵਿੱਚ ਜ਼ਖਮੀ ਹੋ ਰਹੇ ਨੇ, ਉੱਥੇ ਕਈਆਂ ਨੂੰ ਆਪਣੀ ਜਾਨ ਵੀ ਗਵਾਉਣੀ ਪੈ ਰਹੀ ਹੈ, ਜਿਹਦੇ ਚੱਲਦੇ ਲੋਕ ਹੁਣ ਆਪਣੀ ਜਾਨ ਦੀ ਸਲਾਮਤੀ ਨੂੰ ਦੇਖਦੇ ਹੋਏ ਪੁੰਛ ਤੋਂ ਮੈਦਾਨੀ ਇਲਾਕਿਆਂ ਵੱਲ ਰੁਖ ਕਰ ਰਹੇ ਨੇ। ਤੁਹਾਨੂੰ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ ਜੋ ਜੰਮੂ ਕਸ਼ਮੀਰ ਦੇ ਇਲਾਕੇ ਪੁੰਛ ਦੇ ਵਿੱਚ ਹਮਲਾ ਹੋਇਆ, ਜਿਸ ਤੋਂ ਬਾਅਦ ਉੱਥੋਂ ਜਿਹੜੇ ਕਿ ਇਮਾਰਤਾਂ ਢਹਿ ਢੇਰੀ ਹੋ ਗਈਆਂ ਤੇ ਹਮਲੇ ਤੋਂ ਬਾਅਦ ਜ਼ਮੀਨ ਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਕਿ ਖੱਡੇ ਉਹ ਪੈ ਗਏ ਨੇ। ਤਾਂ ਕਿਵੇਂ ਹਸਪਤਾਲਾਂ ਦੇ ਵਿੱਚ ਜਿਹੜੇ ਕਿ ਜ਼ਖਮੀਆਂ ਨੂੰ ਲਿਜਾਇਆ ਗਿਆ ਤੇ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਨਜ਼ਰ ਇਹਨਾਂ ਤਸਵੀਰਾਂ ਤੇ ਮਾਰਦੇ ਹਾਂ ਤੇ ਅੱਗੇ ਕਰਾਂਗੇ ਮਾਮਲੇ ਤੇ ਗੱਲਬਾਤ। ਜੰਮੂ ਕਸ਼ਮੀਰ ਦੇ ਇਲਾਕੇ ਪੁੰਛ ਦੇ ਵਿੱਚ ਹਮਲੇ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਲਈਆਂ। ਉੱਥੇ ਹੀ ਪੀੜਤ ਪਰਿਵਾਰ amritsar ਪਹੁੰਚਿਆ। amritsar ਗੁਰੂ ਨਗਰੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਗੁਰਸਿੱਖ ਦਾ ਜਿਹੜਾ ਇਲਾਜ ਚੱਲ ਰਿਹਾ, ਉੱਥੇ ਹੀ ਉਹਨਾਂ ਦੇ ਨਾਲ ਆਏ ਹੋਏ ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਨੇ ਜਿਹੜੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ, ਹਮਲੇ ਕੀਤੇ ਜਾ ਰਹੇ ਨੇ, ਜਿਸ ਦੌਰਾਨ ਉਹਨਾਂ ਦੇ ਜਿਹੜੇ ਕਿ ਕਈਆਂ ਨੇ ਜਾਨ ਵੀ ਗਵਾ ਲਈ ਤੇ ਕਈਆਂ ਨੇ ਆਪਣੇ ਹੱਥ ਪੈਰ ਗਵਾ ਲਏ, ਜਿਨ੍ਹਾਂ ਦਾ ਇਲਾਜ amritsar ਦੇ ਨਿੱਜੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ।
ਆਪਣਾ ਇੱਥੇ ਆਪਣਾ ਜੰਮੂ ਕਸ਼ਮੀਰ ਅਸੀਂ ਕੰਮ ਕਰੀਦਾ ਜੀ।
ਹੂੰ।
ਹਾਂਜੀ, ਇੱਥੇ ਭਾਜੀ ਆਪਣਾ ਲੈ ਕੇ ਆਏ ਆ ਆਪਣੇ ਸਾਡੇ ਫਰੈਂਡ ਨੇ, ਉਹਨਾਂ ਨੂੰ ਲੈ ਕੇ ਆਏ ਆ।
ਹੂੰ।
ਰਾਤੀ ਉਹਨਾਂ ਨਾਲ ਉੱਥੇ ਆਪਣਾ ਅਟੈਕ ਹੋਇਆ ਉਹਨਾਂ ਦੇ ਉੱਤੇ ਤੇ ਗੱਡੀ ਉਹਨਾਂ ਦੇ ਅਟੈਕ ਹੋਇਆ, ਇੱਕ ਬੱਚਾ ਉਹ ਮੌਕੇ ਤੇ ਡੈਥ ਹੋ ਗਈ ਉਹਦੀ।
ਕਸ਼ਮੀਰ ਦੇ ਵਿੱਚ ਹਮਲਾ ਹੋਇਆ ਪੁੰਛ ਪੁੰਛ ਏਰੀਆ ਸਿਟੀ ਦੇ ਵਿੱਚ।
ਹਾਂਜੀ, ਪੁੰਛ ਏਰੀਆ 'ਚ ਜੀ। ਹਾਂਜੀ ਹਾਂਜੀ, ਸਿਟੀ 'ਚ ਜੀ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ। ਔਰ ਇੱਕ ਬੱਚਾ ਨਾਲ ਉਹਨਾਂ ਦਾ, ਸਾਡੇ ਭਾਜੀ ਦਾ ਬੇਟਾ, ਉਹਨਾਂ ਦੀ ਬਾਂਹ ਬਿਲਕੁਲ ਡੈਮੇਜ ਹੋ ਗਈ ਹੈ ਔਰ ਭਾਜੀ ਦੀ ਲੱਤ ਬਿਲਕੁਲ ਡੈਮੇਜ ਹੋ ਗਈ ਹੈ। ਤੇ ਅਸੀਂ ਉੱਥੇ ਕੱਪੜੇ ਦਾ ਕੰਮ ਕਰੀਦਾ ਜੀ।
ਕੀ ਕੰਮ ਕੀ ਕਰਦੇ ਭਾਜੀ? ਤੇ ਦੂਜੇ ਭਾਜੀ ਕੀ ਕਰਦੇ ਜਿਹੜੇ ਜ਼ਖਮੀ ਹੋਏ ਆ?
ਜ਼ਖਮੀ ਹੋਏ ਉਹ ਮੈਡੀਕਲ ਡਿਪਾਰਟਮੈਂਟ 'ਚ ਨੇ ਜੀ।
ਮੈਡੀਕਲ ਡਿਪਾਰਟਮੈਂਟ ਤੇ ਕੀ ਕੰਡੀਸ਼ਨ ਕੀ ਉਹਨਾਂ ਦੀ ਹੁਣ?
ਹਾਂਜੀ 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 ਹਾਂਜੀ। ਕੰਡੀਸ਼ਨ ਹਜੇ ਤਾਂ ਫਿਲਹਾਲ ਤਾਂ ਸੀਰੀਅਸ ਹੀ ਕਹਿ ਰਹੇ ਨੇ ਜੀ।
ਬਾਕੀ ਹਾਂਜੀ, ਇਲਾਜ ਚੱਲ ਰਿਹਾ ਜੀ।
ਇਲਾਜ ਚੱਲਦਾ ਪਿਆ? ਕੀ ਉੱਥੇ ਦੇ ਲੋਕ ਡਰੇ ਪਏ ਆ?
ਉਹ ਬਹੁਤ ਡਰੇ ਪਏ ਜੀ ਲੋਕ ਉੱਥੇ ਦੇ, ਬਹੁਤ ਡਰੇ ਪਏ ਨੇ। ਲੋਕਾਂ ਦੇ ਮਨ ਦੇ ਵਿੱਚ ਬਹੁਤ ਖੌਫ ਹੋਇਆ ਪਿਆ। ਬਸ ਉੱਥੇ ਦੇ ਲੋਕ ਬਸ ਕੱਲ ਦੇ ਸਾਰੇ ਹੀ ਜੰਮੂ ਨੂੰ ਨਿਕਲ ਕੇ ਆ ਰਹੇ ਨੇ, ਸਿਟੀ 'ਚ ਕੋਈ ਵੀ ਨਹੀਂ ਰਹਿ ਰਿਹਾ ਇਸ ਟਾਈਮ।
ਲੱਗਦਾ ਕਿ ਲੋਕ ਆਪਣੇ ਭਰੇ ਘਰ ਛੱਡ ਕੇ ਜਾਂਦੇ ਪਏ ਆ।
ਭਰੇ ਘਰ ਛੱਡ ਕੇ ਜਾ ਰਹੇ, ਬਸ ਆਪਣੀ ਜਾਨ ਬਚਾ ਰਹੇ ਨੇ ਜੀ, ਬਸ ਸਾਡੀ ਜਾਨ ਬਚ ਜੇ। ਸਾਰੇ ਲੋਕਾਂ ਦੇ ਮਨ 'ਚ ਇਹੀ ਹੈ, ਸਿਰਫ ਸਾਡੀ ਜਾਨ ਬਚ ਜੇ। ਉਹ ਸਾਰੇ ਨੀਚੇ ਜੰਮੂ ਨੂੰ ਆ ਰਹੇ ਨੇ। ਪੁੰਛ ਏਰੀਆ ਬਿਲਕੁਲ ਖਾਲੀ ਹੋ ਗਿਆ ਜੀ ਇਸ ਟਾਈਮ।
ਲੱਗਦਾ ਖਤਰਾ ਵੱਧਦਾ ਜਾ ਰਿਹਾ।
ਖਤਰਾ ਵੱਧਦਾ ਜਾ ਰਿਹਾ ਜੀ।
ਪਰ ਲੱਗਦਾ ਜੀ ਕੇਂਦਰ ਸਰਕਾਰ ਨੂੰ ਜਾਂ ਭਾਰਤ ਸਰਕਾਰ ਨੂੰ ਜਵਾਬੀ ਜਵਾਬ ਦੇਣਾ ਚਾਹੀਦਾ ਜਿੱਦਾਂ ਪਹਿਲਾਂ ਦਿੱਤਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜਵਾਬੀ ਜਵਾਬ ਦੇਣਾ ਚਾਹੀਦਾ ਹੈ ਜੀ। ਮਗਰ ਇਹ ਗੱਲ ਹੈ, ਮਗਰ ਸਿਵਲਨ ਦਾ ਥੋੜਾ ਜਿਹਾ ਧਿਆਨ ਰੱਖਣਾ ਪੈਣਾ ਹੈ, ਕਿਉਂਕਿ ਸਿਵਲ ਆਪਣਾ ਪਬਲਿਕ ਦਾ ਬਹੁਤ ਨੁਕਸਾਨ ਹੋ ਰਿਹਾ ਇੱਥੇ ਜੀ। ਹਾਂਜੀ, ਬਾਕੀ ਇਹ ਗੱਲ ਹੈ ਵੀ ਚਲੋ ਕਾਰਵਾਈ ਤਾਂ ਕਰਨੀ ਚਾਹੀਦੀ ਹੈ ਜੀ, ਜਵਾਬੀ ਕਾਰਵਾਈ ਕਰਨੀ ਚਾਹੀਦੀ ਹੈ।
ਖੈਰ ਦੱਸ ਦਈਏ ਜੋ ਹਾਲ ਦੇ ਵਿੱਚ ਸਥਿਤੀ ਬਣੀ ਹੋਈ ਹੈ, ਉਸ ਤੋਂ ਬਾਅਦ ਲੋਕ ਕਾਫੀ ਸਹਿਮੇ ਹੋਏ ਨੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।